ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅੱਜ ਇੱਕ ਵਾਰ ਫੇਰ ਸਰਬਜੀਤ ਸਿੰਘ ਛੱਬੀ ਭਾਜੀ ਹੁਣਾਂ ਨਾਲ ਜੁੜਦੇ ਹਾਂ। ਕੈਨੇਡਾ ਵਿੱਚ ਆਏ ਹਾਂ ਤੇ ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਅਸੀਂ ਅੱਜ ਗੱਲਬਾਤ ਕਰ ਰਹੇ ਹਾਂ। ਬਹੁਤ ਇਹਨਾਂ ਕੋਲ ਸਿੱਖਣ ਦਾ ਮੌਕਾ ਮਿਲਿਆ। ਇਹਨਾਂ ਤੋਂ ਸਿੱਖਣ ਤੋਂ ਬਾਅਦ ਇਹੀ ਪਤਾ ਲੱਗਾ ਵੀ ਕਿਉਂ ਪੰਜਾਬ ਦੇ ਵਿੱਚੋਂ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹ ਕੈਨੇਡਾ ਆ ਕੇ ਵੱਸ ਗਏ ਆ। ਕੈਨੇਡਾ ਵਸੇ ਪਰਿਵਾਰਾਂ ਨੂੰ ਜਦੋਂ ਮੈਂ ਦੇਖ ਰਿਹਾ ਵੀ ਉਹਨਾਂ ਦੇ ਕੰਮਕਾਰ, ਉਹਨਾਂ ਦੇ ਸਾਧਨ ਸੁੱਖ, ਇੱਕ ਪਾਸੇ ਇਹ ਅਤੇ ਦੂਜੇ ਪਾਸੇ ਬੜੀ ਸਖਤ ਮਿਹਨਤ। ਅਤੇ ਜਦੋਂ ਸਾਡੇ ਸਰਬਜੀਤ ਭਾਜੀ ਬਿਲਗੇ ਤੋਂ ਆਏ ਸੀ, ਉਸ ਵੇਲੇ ਸਿਰਫ ਇਹ ਖੇਤੀਬਾੜੀ ਦਾ ਕੰਮ ਕਰਨਾ ਜਾਣਦੇ ਸੀ। ਅਤੇ ਆਓ ਇਹਨਾਂ ਕੋਲ ਜਾਣਦੇ ਹਾਂ ਕਿ ਇਹਨਾਂ ਨੇ ਇੱਥੇ ਆ ਕੇ ਕਿਹੜੀ ਜੋਬ ਸ਼ੁਰੂ ਕੀਤੀ ਅਤੇ ਅੱਜ 20-22 ਸਾਲ ਬਾਅਦ ਇਹ ਕਿੱਥੇ ਕੁ ਪਹੁੰਚ ਚੁੱਕੇ ਆ ਆਪਣੇ ਕਾਰਾਗਰੀ 'ਚ। ਅਤੇ ਆਓ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਬਾਅਦ 'ਚ ਇਹਨਾਂ ਤੋਂ ਸੁਣਾਂਗੇ ਗੱਲਬਾਤ। ਸਰਬਜੀਤ ਭਾਜੀ, ਤੁਹਾਡਾ BilgaNews Online 'ਤੇ ਸਵਾਗਤ ਹੈ।
ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਤੇ ਸਰਬਜੀਤ ਸਿੰਘ, ਅੱਜ ਮੇਰੇ ਸਰੋਤਿਆਂ ਨੂੰ ਤੁਸੀਂ ਕੈਨੇਡਾ ਦੇ ਉਹ ਤਜਰਬੇ ਜਿਹੜੇ ਆ ਉਹ ਸਾਂਝੇ ਕਰਨੇ ਆ, ਜਿਹੜੇ ਹੋ ਸਕਦਾ ਉੱਥੇ ਜਿਹੜੇ ਅਜੇ ਵੀ ਕੈਨੇਡਾ ਨਹੀਂ ਆਏ ਜਾਂ ਜਿਨ੍ਹਾਂ ਨੂੰ ਅਜੇ ਵੀ ਨਹੀਂ ਪਤਾ ਵੀ ਕੈਨੇਡਾ ਵਿੱਚ ਕੰਮਕਾਰ ਦੇ ਤਰੀਕੇ ਕੀ ਆ ਅਤੇ ਕੈਨੇਡਾ ਵਿੱਚ ਪੈਸਾ ਕਮਾਉਣਾ ਜਿਹੜਾ ਆ ਉਹ ਕਿੰਨਾ ਕੁ ਸੌਖਾ ਆ ਅਤੇ ਕਿੰਨਾ ਕੁ ਔਖਾ ਆ। ਅਕਸਰ ਅਸੀਂ ਉੱਥੇ ਜਦੋਂ ਕੋਈ ਵੀ ਇੱਥੋਂ ਕੋਈ ਜਾਂਦਾ ਤਾਂ ਪੁੱਛਦੇ ਹਾਂ ਵੀ ਕਿਹੜਾ ਕੰਮ ਕਰਦੇ ਆ, ਉਹ ਕਹਿੰਦੇ ਆ ਜੀ ਅਸੀਂ ਘਰ ਬਣਾਉਂਦੇ ਹਾਂ। ਅਤੇ ਮੇਰੇ ਸਰੋਤਿਆਂ ਨੂੰ ਦੱਸਿਓ ਵੀ ਇਹ ਘਰ ਬਣਾਉਣ ਦੀ ਜੋਬ ਕਿੰਨੀ ਕੁ ਸੌਖੀ ਆ ਅਤੇ ਕਿਵੇਂ ਤੁਸੀਂ ਇਹ ਕੰਮ ਜਿਹੜਾ ਸ਼ੁਰੂ ਕੀਤਾ।
ਰਾਜੂ, ਜਿਹੜੇ ਘਰਾਂ ਦੀ ਜੋਬ ਹੈ ਨਾ, ਇਹ ਘਰਾਂ ਦੀ ਜੋਬ ਵੱਡੀ ਆ।
ਜੀ।
ਇਸ ਘਰਾਂ ਦੇ ਵਿੱਚ 50 ਤੋਂ 60 ਕੁ ਟ੍ਰੇਡਮੈਨ ਆਉਂਦੇ ਆ ਕੰਮ ਕਰਨ।
ਅੱਛਾ ਜੀ। ਜੀ।
ਜਿਹੜੀ ਸਭ ਤੋਂ ਜੋਬ ਫਸਟ ਜੋਬ ਪਹਿਲੀ ਆ, ਉਹ ਸਾਡੀ ਆ।
ਜੀ।
ਉਹ ਜੋਬ ਹੈਗੀ ਆ ਫਰੇਮ ਦੀ, ਜਿੱਦਾਂ ਆਪਾਂ ਜਿੱਦਾਂ ਫਰੇਮ ਕਰਦੇ ਆ ਨਾ, ਉਹ ਸਭ ਤੋਂ ਮੇਨ ਜੋਬ ਆ।
ਅੱਛਾ ਜੀ। ਜੀ। ਠੀਕ ਹੈ।
ਜਦੋਂ ਤੁਸੀਂ ਜਿੱਦਾਂ ਕਹਿੰਦੇ ਹੁੰਦੇ ਬਈ ਜਦੋਂ ਆਪਾਂ ਕਿਸੇ ਚੀਜ਼ ਦੀ ਨੀਂਹ ਵਧੀਆ ਰੱਖੋਗੇ ਨਾ, ਉਹਨੂੰ ਉੱਪਰ ਜਾਂਦੇ ਨੂੰ ਉਹ ਵਧੀਆ ਹੋਣੀ ਹੈ ਨਾ।
ਠੀਕ ਹੈ।
ਜੇ ਆਪਾਂ ਥੱਲਿਓਂ ਕੋਈ ਚੀਜ਼ ਆਪਾਂ ਗਲਤ ਹੋ ਗਈ, ਉਹਨੂੰ ਫਿਰ ਆਪਾਂ ਸੁਧਾਰਨਾ ਉੱਪਰ ਤਾਂ ਉਹ ਉੱਦਾਂ ਹੀ ਜਾਣੀ ਆ ਨਾ, ਹੈ ਨਾ।
ਠੀਕ ਹੈ। ਜੀ।
ਇਸ ਕਰਕੇ ਵੀ ਜਿਹੜਾ ਸਾਡਾ ਅਸੀਂ ਫਰੇਮਿੰਗ ਕਰਦੇ ਹਾਂ ਨਾ, ਇਹ ਸਾਨੂੰ 40 ਤੋਂ 50 ਟ੍ਰੇਡਮੈਂਟਾਂ ਦਾ ਦੇਖਣਾ ਪੈਂਦਾ।
ਜੀ। ਜੀ।
ਕੋਈ ਇੰਨੀ ਸੌਖੀ ਜੋਬ ਨਹੀਂ ਹੈਗੀ ਵੀ ਜੇ ਆਪਾਂ ਕਹੇ ਵੀ ਇਹ ਵੀ ਚਾਰ ਕੰਧਾਂ ਖੜ੍ਹੀਆਂ ਕਰ ਲਈਆਂ, ਸਟੱਡ ਲਾ ਤੇ ਕੰਧਾਂ ਖੜ੍ਹੀਆਂ ਕਰ ਲਈਆਂ ਨਾ, ਇੰਨੀ ਸੌਖੀ ਨਹੀਂ ਹੈਗੀ।
ਜੀ। ਠੀਕ ਹੈ।
ਇਹਨੂੰ ਸਮਝਣ ਨੂੰ ਘੱਟੋ ਘੱਟ 2 ਸਾਲ ਲੱਗ ਜਾਂਦੇ ਆ।
ਅੱਛਾ ਜੀ।
ਹਾਂ, ਇਹਨੂੰ ਸਮਝਣ ਨੂੰ। ਕਰਨ ਤਾਂ ਭਾਵੇਂ ਅੱਜ ਚੱਕ ਕੇ ਦੋ ਟੂਲ ਲੈ ਕੇ ਕਰ ਲਓ।
ਜੀ।
ਪਰ ਇਹਦੇ ਵਿੱਚ ਸਮਝਣ ਨੂੰ ਜਿੱਦਾਂ 50 ਟ੍ਰੇਡਾਂ ਦਾ, ਪਲੰਬਰ ਦਾ ਲੈ ਲਓ, ਇਲੈਕਟ੍ਰੀਕਲ ਦਾ ਲੈ ਲਓ, ਹੈ ਨਾ, ਗੈਸ ਦਾ ਲੈ ਲਓ, ਹੈ ਨਾ, AC ਦਾ ਲੈ ਲਓ, ਜਿਹੜਾ ਮਰਜ਼ੀ ਲੈ ਲਓ ਨਾ, ਉਹਨਾਂ ਸਾਰੀਆਂ ਚੀਜ਼ਾਂ ਦਾ ਸਾਨੂੰ ਜੇ ਅਸੀਂ ਉਹਨਾਂ ਲਈ ਵਧੀਆ ਜੋਬ ਕੀਤੀ ਹੈ ਮੂਹਰੇ, ਹੈ ਨਾ, ਫਿਰ ਉਹਨਾਂ ਦੀ ਜੋਬ ਈਜੀ ਆ।
ਜੀ। ਠੀਕ ਹੈ। ਅੱਛਾ ਜੀ। ਜੀ। ਹਾਂ।
ਫਿਰ ਉਹਨੇ ਸਾਨੂੰ ਕਹਿਣਾ ਵੀ ਵਧੀਆ ਜੋਬ ਕੀਤੀ ਆ, ਕਿਸੇ ਫਰੇਮ ਨੇ ਕੀਤੀ ਆ, ਕਿ ਉਹਨਾਂ ਦੇ ਹਰੇਕ ਹਰੇਕ ਚੀਜ਼ 'ਤੇ, ਹਰੇਕ ਦੇ ਪੁਆਇੰਟ 'ਤੇ ਸਾਨੂੰ ਬਲੋਕ ਜਾਂ ਕੁਛ ਵੀ ਹੈ ਨਾ, ਉਹ ਕਰਨਾ ਪੈਂਦਾ।
ਜੀ।
ਜੇ ਹੁਣ ਉਹ ਅਸੀਂ ਨਾ ਕਰੀਏ ਨਾ, ਜੇ ਉਹਦਾ ਲੋਕਾਂ ਨੂੰ ਕਰਨਾ ਪੈਂਦਾ, ਉਹ ਫਿਰ ਅਗਲਾ ਕਹਿੰਦੇ ਫਰੇਮਰ ਕਿਹੜਾ ਸੀਗਾ।
ਹਾਂ।
ਜੇ ਹੁਣ ਮੈਂ ਮੇਰੀ ਜੋਬ ਕੀਤੀ ਆ ਨਾ, ਤੇਰੀ ਜੋਬ ਆ ਨਾ, ਤੇਰੀ ਜੋਬ ਹੈ, ਸਾਡਾ ਕੰਮ ਕਰਨਾ ਪੈ ਜਾਵੇ, ਹੈ ਨਾ, ਉਹ ਤਾਂ ਕਹਿਣਾ ਹੀ ਆ, ਹੈ ਨਾ।
ਹਾਂਜੀ। ਠੀਕ ਹੈ। ਹਾਂ, ਸਹੀ ਆ। ਆ ਵੀ ਕਿਹਨੇ ਕੀਤਾ ਇਹ?
ਪਰ ਵੀ ਹਾਂ, ਕਹਿੰਦੇ ਕਿ ਇਹ ਚੀਜ਼ਾਂ ਬਹੁਤ ਦੇਖਣ ਵਾਲੀਆਂ ਹਨ। ਉਹ ਕਹਿਣ ਨੂੰ ਇੱਦਾਂ ਵੀ ਕਹਿੰਦੇ ਵੀ ਇਹ ਤਾਂ ਸਟਾਡੇ ਖੜ੍ਹੇ ਕਰੀ ਜਾਂਦੇ ਆ।
ਜੀ।
ਲੋਕਾਂ ਨੂੰ ਕਹਿੰਦੇ ਇਹ ਪਤਾ ਲੱਗਦਾ ਨਾ ਵੀ ਸਟਾਡੇ ਖੜ੍ਹੇ ਕਰੀ ਜਾਂਦੇ ਨਾ।
ਅੱਛਾ ਜੀ।
ਹੁਣ ਸਾਡਾ ਇੰਨਾ ਲੰਮਾ ਅਸੀਂ ਵੀ ਧੱਕੇ ਖਾ ਖਾ ਕੇ, ਅਸੀਂ ਕਿਹੜੇ ਇੱਦਾਂ ਧੱਕੇ ਖਾ ਖਾ ਕੇ ਸਾਨੂੰ ਵੀ ਹੁਣ ਪਤਾ ਲੱਗਾ।
ਅੱਛਾ, ਇੱਕ ਦੂਜੇ ਤੋਂ ਸਿੱਖਣਾ ਹੀ ਆ।
ਹਾਂ, ਸਿੱਖੀ ਜਾਂਦੇ ਹਾਂ। ਹਾਂ, ਸਿੱਖਣੀ ਆ।
ਅਤੇ ਅੱਛਾ, ਇਹ ਜਿਹੜੇ ਘਰ ਬਣਦੇ ਆ, ਇਹਨਾਂ ਤੋਂ ਪਹਿਲਾਂ ਨਕਸ਼ੇ ਬਣਦੇ ਹੋਣਗੇ, ਹਰੇਕ ਚੀਜ਼ ਦੀ ਡਰਾਇੰਗ ਬਣਦੀ ਹੋਊਗੀ।
ਹਾਂ ਹਾਂ, ਪ੍ਰੋਪਰ ਤੁਸੀਂ ਸਿਟੀ ਦੇ ਮੁਤਾਬਕ ਚੱਲਣਾ। ਸਿਟੀ ਤੋਂ ਤੁਸੀਂ ਜਿੰਨਾ ਨਕਸ਼ਾ ਬਣਿਆ ਨਾ, ਤੁਸੀਂ ਇੰਚ ਇੱਧਰ ਇੰਚ ਉੱਧਰ ਨਹੀਂ ਹੋ ਸਕਦੇ।
ਅੱਛਾ ਜੀ।
ਹਾਂ, ਜੋ ਹੈਗਾ ਪਲੈਨ 'ਤੇ ਉਹੀ ਹੋਣਾ ਚਾਹੀਦਾ।
ਠੀਕ ਹੈ।
ਈਵਨ ਕਿ ਇਹ ਤੇ ਆ ਤੁਸੀਂ ਜੇ ਤੁਸੀਂ ਤੁਹਾਡੀ ਹਾਈਟ ਵੀ ਹੈ ਨਾ 1.5 ਇੰਚ, ਜਿੱਦਾਂ ਆਪਾਂ ਇੱਥੇ ਹਾਈਟ ਰੱਖਦੇ ਹੁਣ ਇੰਡੀਆ ਦਾ ਪਤਾ ਜਿੱਦਾਂ ਮਰਜ਼ੀ ਆ ਵੀ ਆਪਾਂ ਜਿੰਨਾ ਚਾਰ ਮੰਜ਼ਿਲਾਂ ਬਣਾ ਲਈਏ, 50 ਫੁੱਟ ਲੈ 100 ਫੁੱਟ ਉੱਤੇ ਲਾਈਏ ਨਾ, ਪਰ ਇੱਥੇ ਨਹੀਂ ਹੈਗਾ।
ਹਾਂ। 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 ਅੱਛਾ,
ਇੱਥੇ ਤੁਹਾਨੂੰ ਹਾਈਟ ਆ ਜੋ ਪਲੈਨ 'ਤੇ ਹੈਗੀ ਆ, ਉਦੋਂ ਜੇ ਤੁਸੀਂ 1.5 ਇੰਚ ਵੀ ਹੈ ਨਾ ਹਾਈਟ ਉੱਪਰ ਲਗਾ, 2 ਇੰਚ ਵੀ ਉੱਪਰ ਤੁਹਾਡੀ ਚੱਲ ਗਈ, ਜੇ ਇੰਸਪੈਕਟਰ ਨੇ ਆ ਕੇ ਮਿਣ ਲਿਆ, ਉਹ ਤੁਹਾਨੂੰ ਤੋਂ ਕਟਾਊਗਾ।
ਉਹਨੇ ਰੱਖਣੀ ਪੈ। ਹਾਂ। ਹਾਂ, ਇਹ ਨਹੀਂ ਵੀ ਦੇ ਲੈ ਕੇ ਛੱਡ ਦਿਓ।
ਨਾ ਨਾ, ਇਹਦੇ ਵੀ ਦੇ ਲੱਗ ਜਾਂਦੇ।
ਹਾਂ।
ਉਹਨੇ ਕਹਿਣਾ ਉੱਪਰੋਂ ਕੱਟੋ ਇਹਨੂੰ।
ਠੀਕ ਹੈ।
ਹਾਂ, ਵੀ ਉਹ ਕੱਟ ਜਿੱਦਾਂ ਕੱਟੋ ਸਭ, ਫਿਰ ਉਹਨੇ ਆਪਣੇ ਪੇਪਰ 'ਤੇ ਉਹ ਲਿਖ ਜਾਣਾ ਪਲੈਨ 'ਤੇ ਵੀ ਇਹਦੀ ਹਾਈਟ ਇੰਨੀ ਉੱਚੀ ਆ।
ਜੀ।
ਉਹ ਜ਼ਿੰਮੇਵਾਰ ਸਾਡੀ ਆ।
ਅੱਛਾ,
ਹਾਂ, ਉਹਨੇ ਇਹ ਨਹੀਂ ਕਹਿਣਾ ਵੀ ਤੁਹਾਡੀ ਜੋਬ ਵੱਧਦੀ ਆ ਜਾਂ ਘੱਟਦੀ ਆ। ਉਹਨੇ ਉਹ ਕਹਿ ਦੇਣਾ ਵੀ ਤੁਹਾਡੀ ਜੋਬ ਇੰਨੀ ਪਲੈਨ, ਹਾਂ, ਕਮੈਣਾ ਪਲੈਨ ਦੇ ਹਿਸਾਬ ਨਾਲ ਇਹ ਜੋਬ ਇੰਨੀ ਹਾਈਟ ਆ।
ਕਮਿਟਮੈਂਟ 'ਤੇ ਆਓ। ਠੀਕ ਆ।
ਹਾਂ,
ਅਤੇ ਜਦੋਂ ਵੀ ਇੱਦਾਂ ਆਪਣੇ ਜਿਹੜੇ ਪੰਜਾਬੀਆਂ ਦੇ ਜਿੱਦਾਂ ਸੁਭਾਅ ਮੁਤਾਬਕ ਆ, ਉੱਥੇ ਵੀ ਕਈ ਵਾਰੀ ਇੱਥੇ ਪੰਜਾਬ 'ਚ ਤਾਂ ਇੱਦਾਂ ਜਦੋਂ ਮੰਨ ਲਓ ਮਿਸਤਰੀ ਕੰਮ ਕਰਕੇ ਚਲੇ ਗਿਆ, ਲੱਕੜ ਵਾਲਾ ਆਇਆ, ਉਹ ਕਹਿੰਦਾ ਯਾਰ ਆਹ ਕੀ ਕੀਤਾ ਆ, ਜਾਂ ਉਹ ਮੰਨ ਲਓ ਟਾਇਲ ਲਾਉਣ ਵਾਲਾ ਆ ਗਿਆ, ਉਹ ਕਹਿੰਦਾ ਯਾਰ ਆਹ ਤਾਂ ਕੰਮ ਹੀ ਨਹੀਂ ਸਹੀ ਤੁਹਾਡਾ। ਇੱਥੇ ਵੀ ਇੱਦਾਂ ਇੱਕ ਦੂਜੇ ਦੇ ਕੰਮ 'ਚ ਨੁਕਸ ਕੱਢਦੇ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੱਥੇ ਆਪਣੇ ਲੋਕਾਂ ਦਾ ਬਹੁਤ ਜ਼ਿਆਦਾ ਹੈਗਾ ਇਹ ਜਿੱਦਾਂ
ਦੂਜੇ ਨੂੰ ਭੰਡਣਾ।
ਤੁਸੀਂ, ਮੈਂ ਕਹਿੰਦਾ ਅੱਜ ਕੋਈ ਬੰਦਾ ਹੁਣ ਪਤਾ ਕੀ ਆ, ਹੁਣ ਸਾਡੀ ਜੋਬ ਕੀਤੀ ਆ ਨਾ, ਜੋਬ ਕੀਤੀ ਜੇ ਮਾੜਾ ਵੀ ਨੁਕਸ ਹੈਗਾ ਨਾ, ਤੂੰ ਅਗਲੇ ਸਾਨੂੰ ਫਿਰ ਉਹ ਜਿੱਦਾਂ ਹੁਣ ਜਿਹਨੇ ਅਗਲੇ ਮਿਲੀਅਨ ਡਾਲਰ ਲਾਉਣਾ ਨਾ, ਮਿਲੀਅਨ 2 ਮਿਲੀਅਨ ਘਰ 'ਤੇ ਲਾਉਣਾ ਨਾ, ਤੇਰੇ ਮੇਰਾ ਰੱਖ ਕਹਿ ਕੇ ਯਾਰ ਆਹ ਤਾਂ ਫਰੇਮ ਦੇ ਆਹ ਇੱਦਾਂ ਬਣਾ ਤਾ, ਐਂ ਕਰਤਾ ਨਾ, ਉਹਨੇ ਫਿਰ ਕਹਿਣਾ ਯਾਰ ਅਗਲਾ ਵੀ ਸੱਚਾ ਆ।
ਹਾਂ। ਜੀ। ਠੀਕ ਹੈ। ਸੱਚਾ ਹੀ।
ਜਿਹਨੇ ਮਿਲੀਅਨ ਡਾਲਰ ਲਾਉਣਾ ਉਹਨੂੰ ਜੇ ਮਾੜੀ ਕੋਈ ਜੋਬ ਇੱਧਰ ਨੂੰ ਉੱਧਰ ਨੂੰ ਹੋ ਗਿਆ, ਕੁਛ ਵੀ ਹੋ ਗਿਆ, ਫਿਕਰ ਹੈਗਾ ਉਹਨੂੰ, ਹੈ ਨਾ।
ਫਿਕਰ ਤਾਂ ਹੈਗਾ ਹੀ ਆ। ਠੀਕ ਹੈ।
ਅਤੇ ਉਹ ਅਗਲੇ ਦੀ ਵੀ ਮੇਰੇ ਹਿਸਾਬ ਨਾਲ 40, 45, 50 ਸਾਲਾਂ ਦੀ ਅਗਲੀ ਕਮਾਈ ਆ ਜਿਹੜੇ ਅਗਲਾ ਘਰ 'ਤੇ ਲਾਉਂਦਾ।
ਘਰ 'ਤੇ ਲਾਉਂਦਾ।
4 ਸਾਲਾਂ ਦੀ ਕਮਾਈ ਅਗਲੇ ਨੇ ਚਾਅ ਨਾਲ ਲਾਉਣੀ ਹੈ ਨਾ।
ਬਿਲਕੁਲ।
ਜੇ ਕੋਈ ਮਾੜਾ ਫਰੇਮ ਜਾਂ ਕੋਈ ਮਾੜਾ ਆ ਕੇ ਉਹਨੂੰ ਗਲਤ ਕਰ ਗਿਆ, ਉਹ ਤਾਂ ਅਗਲੇ ਨੂੰ ਪੁੱਛਿਆ ਜਾਣਾ।
ਇੱਕ ਮੈਂ ਹੋਰ ਗੱਲ ਸੁਣੀ ਆ ਵੀ ਜਿੱਦਾਂ ਹੁਣ ਇੱਥੇ ਕਿਸੇ ਮਾਲਕ ਦੇ ਕੰਮ ਕਰਨ ਗਏ ਆ ਤੁਸੀਂ, ਕੋਈ ਨੁਕਸਾਨ ਕਰ ਦਿੰਦੇ ਮਾਲਕ ਦਾ ਅਤੇ ਉਹ ਭਰਨਾ ਪੈਂਦਾ, ਤਾਂ ਸਾਡੇ ਤਾਂ ਉੱਥੇ ਮਾਲਕ ਡਰਦਾ ਰਹਿੰਦਾ ਮਿਸਤਰੀਆਂ ਪਲੰਬਰਾਂ ਤੋਂ ਵੀ ਮੈਂ ਕੁਛ ਕਹਿ ਦਿੱਤਾ ਤਾਂ ਛੱਡ ਨਾ ਜਾਣ ਵਿੱਚ, ਖਰਿਆ ਦੁਬਾਰਾ ਮਗਰਲੇ ਮੁਸ਼ਕਲ ਹੋਣੀ ਆ, ਜਾਂ ਉੱਥੇ ਯੂਨੀਅਨਬਾਜ਼ੀ ਵੀ ਆ, ਇੱਕ ਦੂਜੇ ਦਾ ਕੰਮ ਛੱਡਿਆ ਜਿਹੜਾ ਅਗਲਾ ਮਿਸਤਰੀ ਹੋਰ ਆਉਂਦਾ ਨਹੀਂ। ਇੱਥੇ ਵੀ ਇੱਦਾਂ ਦੀ ਗੱਲ ਹੈ ਕੋਈ?
ਰਾਜੂ, ਇੱਥੇ ਇੱਦਾਂ ਆ, ਇੱਥੇ ਲੋਕ ਹੈਗੇ ਆ।
ਜੀ।
ਇੱਥੇ ਲੋਕ ਸਾਡੇ ਨਾਲ ਹੁੰਦਾ।
ਹਾਂ।
ਸਾਡੇ ਨਾਲ ਹੁੰਦਾ। ਇੱਥੇ ਲੋਕ ਜਿੱਦਾਂ ਹੁਣ ਮੈਂ ਗੱਲ ਕਹੀ ਹੈ ਨਾ, ਕਈ ਇੱਦਾਂ ਦੇ ਲੋਕ ਹੈਗੇ ਵੀ ਜੇ ਅਸੀਂ ਮਾੜਾ ਜਿਹਾ ਹੁਣ ਕਿਸੇ ਦਾ ਕੋਈ ਲੰਬਰ ਨਹੀਂ ਲਿਆਂਦਾ, ਵੱਲ ਸਾਨੂੰ ਗੁੱਸਾ ਆ ਗਿਆ, ਅਸੀਂ ਮਾੜਾ ਵੀ ਤੂੰ ਆਹ ਨਹੀਂ ਕੀਤਾ ਬਈ ਲੰਬਰ ਲਿਆ ਦੇ।
ਹਾਂ। ਜੀ। ਹਾਂ।
ਹੁਣ ਸਾਡੀ ਲੱਕੜ ਜਿੱਦਾਂ ਲੱਕੜ ਨਾਲ ਲੰਬਰ ਲਿਆ ਦੇ ਨਾ, ਉਹ ਨਹੀਂ ਲਿਆਂਦੀ, ਲੇਟ ਹੋ ਗਿਆ, ਕੁਛ ਵੀ ਕਰਤਾ ਵੀ ਅਸੀਂ ਹੁਣ ਅਸੀਂ ਚਾਰ ਬੰਦੇ ਉੱਥੇ ਲੈ ਗਏ ਨਾ, ਚੌਂ ਬੰਦੇ ਸਾਡੇ ਤਾਂ ਦਿਹਾੜੀ ਪੈ ਗਈ, ਹੈ ਨਾ।
ਹਾਂ, ਲੰਬਰ ਕਿਹਨੂੰ ਕਹਿੰਦੇ ਆ? ਲੱਕੜ ਨੂੰ, ਅੱਛਾ। ਅੱਛਾ। ਹਾਂ। ਹਾਂ। ਪੈ ਗਈ।
ਉਹ ਨਹੀਂ ਆਇਆ ਸੀ, ਕਹਿੰਦਾ ਵੀ ਹੁਣ ਅੱਜ ਸਾਡੀ ਹੁਣ ਸਾਡਾ ਸਕੈਜੂਲ ਇੱਦਾਂ ਹੁੰਦਾ, ਇੱਕ ਪਾਸੇ ਕੰਮ ਸ਼ੁਰੂ ਕੀਤਾ ਆ, ਫੁਟਿੰਗ ਜਦੋਂ ਨੀਂਹ ਪਾਈ ਆ, ਉਹ ਨੀਂਹ ਪਾ ਕੇ ਬੰਦੇ ਨੂੰ ਕਹਿ ਤਾ ਵੀ ਅਸੀਂ ਇਸ ਤਰੀਕ ਨੂੰ ਆਉਣਾ, ਵੀ ਉਹ ਜਿਹੜਾ ਘਰ ਉਹ ਟੱਸਾਂ ਦੇ ਕਰਕੇ ਆਉਣਾ।
ਠੀਕ ਆ। ਹਾਂ। ਠੀਕ ਆ। ਠੀਕ ਆ।
ਉਹ ਘਰ ਟੱਸਾਂ ਦੇ ਕਰਕੇ ਫੇਰ ਤੇਰਾ ਤੱਸਾ।
ਟੱਸਾਂ ਕਿਹਨੂੰ ਕਹਿੰਦੇ ਆ?
ਉੱਪਰ ਰੂਫ ਪਾਉਣੀ ਜਿਹੜੀ ਆ, ਉਹ ਜਿੱਦਾਂ ਜਿੱਦਾਂ ਨਾ
ਅੱਛਾ। ਮੰਨ ਲਓ ਆਖਰੀ ਛੱਤ ਜਿਹੜੀ।
ਆਖਰੀ ਜਿਹੜੀ ਛੱਤ, ਜਿਹੜਾ ਲੈਂਟਰ ਉੱਪਰ ਪਾਉਂਦਾ, ਉਹ ਆਖਰੀ ਛੱਤ ਨਾ, ਉਹ ਰੂਫ ਕਰਕੇ ਆਉਣਾ ਨਾ।
ਅੱਛਾ। ਹਾਂ।
ਫਿਰ ਉਹ ਬੰਦਾ ਕਹਿੰਦਾ ਨਹੀਂ ਮੈਂ ਤਾਂ ਉਹ ਆਪਣੀ ਗਲਤੀ ਨਹੀਂ ਮੰਨਣੀ ਵੀ ਮੇਰਾ ਲੰਬਰ ਲੇਟ ਸੀ ਜਾਂ ਕੁਛ ਵੀ ਹੈ ਨਾ।
ਹਾਂ।
ਫਿਰ ਉਹ ਜਿੱਦਾਂ ਕਰਦੇ ਫਿਰ ਉਹਨੂੰ ਕਹਿੰਦਾ ਨਹੀਂ ਤੁਸੀਂ ਕੱਲ੍ਹ ਨੂੰ ਆਇਓ ਨਾ।
ਅੱਛਾ, ਇੱਦਾਂ ਕਹਿ ਦੇਣਾ ਤੁਸੀਂ ਨਾ ਕੱਲ੍ਹ ਨੂੰ।
ਹਾਂ, ਆਇਓ ਨਾ ਨਾ। ਕੁਛ ਬੰਦੇ ਇੱਦਾਂ ਦੇ ਹੁੰਦੇ ਆ ਵੀ ਜਿਹੜਾ ਤੁਸੀਂ ਕਿਹਾ ਆ ਹੈ ਨਾ ਵੀ ਨਹੀਂ ਆਉਣਾ, ਇਹ ਕਹਿੰਦਾ ਨਹੀਂ ਆਉਣਾ ਨਾ ਸੀ ਨਾ, ਜਦੋਂ ਬੰਦਾ ਕਹੇ ਤਾਂ ਨਹੀਂ ਆਉਣਾ।
ਹੂੰ। ਠੀਕ ਹੈ।
ਕੋਈ ਹੁੰਦੇ ਆ ਕਹਿੰਦਾ ਮੈਂ ਹੋਰ ਕਰ ਲੂੰਗਾ।
ਆਹ।
ਹੁਣ ਕਈ ਬੰਦੇ ਹੁੰਦੇ ਆ ਬਈ ਭਾਈ ਸੋਚਦੇ ਉਹਨੇ ਕਿ ਚੱਲ ਬੰਦਾ ਹੋਰ ਵੀ ਲੈ ਲੈ, ਕਿਸੇ ਨੇ ਕਹਿਣਾ ਮੇਰਾ ਕਹਿਣਾ ਤੈਨੂੰ ਆਹ ਮੈਂ ਪੈਸੇ ਦੇ ਦੂੰਗਾ, ਮੇਰਾ ਚਲੇ ਜਾਣਾ ਹੈ ਨਾ।
ਆਹ।
ਕਈ ਬੰਦੇ ਆਪਣੇ ਹੈਗੇ ਆ, ਕਈ ਬੰਦੇ ਸੋਚਦੇ ਆ ਵੀ ਕਿਸੇ ਦੀ ਜੋਬ ਛੱਡੀ ਆ ਵੀ ਅਸੀਂ ਨਹੀਂ ਜਾਣਾ,
ਹਾਂ। ਆਹ, ਨਹੀਂ ਜਾਂਦੇ।
ਨਹੀਂ ਜਾਂਦੇ।
ਹਾਂ।
ਕੁਛ ਬੰਦੇ ਇੱਦਾਂ ਆ, ਉਹ ਖੁਸ਼ ਹੀ ਇਸ ਚੀਜ਼ 'ਤੇ ਆ ਵੀ ਕਿਸੇ ਦੀ ਜੋਬ ਛੱਡੀ ਸਾਨੂੰ ਮਿਲੀ ਆ।
ਅੱਛਾ, ਉਹ ਵੀ ਹੈਗੇ ਬੰਦੇ?
ਉਹ ਵੀ ਹੈਗੇ ਆ।
ਉਹ ਕਹਿੰਦੇ ਵੀ ਦੇਖਾਂਗੇ ਕੀ ਕਹਿੰਦੇ।
ਹਾਂ, ਦੇਖਿਆ ਹਾਂ।
ਹਾਂ।
ਕਈ ਸਾਡੇ ਨਾਲ ਵੀ ਕਈ ਵਾਰੀ ਇੱਦਾਂ ਹੁੰਦੀ ਆ।
ਹੋ ਜਾਂਦੀ ਹੈ।
ਹਾਂ।
ਅਤੇ ਮਾਲਕ ਜਦੋਂ ਫਿਰ ਅੱਖਾਂ ਸਾਹਮਣੇ ਦੇਖਦਾ ਵੀ ਮੇਰਾ ਨੁਕਸਾਨ ਹੁੰਦਾ, ਅਤੇ ਉਸ ਵੇਲੇ ਵੀ ਕਿੱਦਾਂ ਦੇ ਸਮਾਂ ਹੁੰਦਾ?
ਹੂੰ।
ਵੀ ਮਾਲਕ ਤਾਂ ਹੁਣ ਕੋਈ ਵੀ ਬੰਦਾ ਜਿਹਨੇ ਬੰਦੇ ਨੇ ਪੈਸੇ ਲਾਉਣੇ ਨਾ, ਉਹਨੇ ਤਾਂ ਆਪਣਾ ਹੁਣ ਪੈਸੇ ਤਾਂ ਇੱਥੇ ਕਿਹੜੇ ਸੌਖੇ ਬਣਦੇ ਆ।
ਹਾਂ, ਜੀ।
ਜਿਹਨੇ ਮਿਹਨਤ ਨਾਲ ਕਮਾਏ ਆ ਉਹਨੇ ਤਾਂ ਇੱਥੇ ਦੇਖਣਾ ਡਾਲਰ ਡਾਲਰ ਪੰਜੀ ਪੰਜੀ ਵੀ ਦੇਖਣੀ ਆ।
ਠੀਕ ਹੈ।
ਹੈ ਨਾ। ਹੁਣ ਉਹਨੇ ਸਾਡਾ ਦੇਖਣਾ ਵੀ ਹੁਣ ਸਾਡੀ ਮਾਰਕੀਟ ਹੈਗੀ ਆ, ਜਿੱਦਾਂ ਮਰਜ਼ੀ ਆ ਨਾ।
ਜੀ।
ਹੁਣ ਅਗਲੇ ਨੇ ਦੇਖਣਾ ਹੈ ਨਾ, ਹੁਣ ਸਾਨੂੰ ਲੰਬਰ ਲਿਆ ਕੇ ਦੇ ਦਿੱਤਾ ਅਗਲੇ ਨੇ ਨਾ।
ਜੀ।
ਹੁਣ ਇੱਕ ਤਾਂ ਹੁੰਦਾ ਵੀ ਜਿੱਦਾਂ ਸਾਨੂੰ ਹੁਣ 16 ਫੁੱਟ ਹੀ ਪੀਸ ਸਾਡੇ ਮੂਹਰੇ ਪਿਆ ਹੈ ਨਾ, 16 ਫੁੱਟ ਦਾ ਪੀਸ ਪਿਆ ਨਾ।
ਪਿਆ,
ਹੁਣ ਮਾਲਕ ਬੈਠਾ ਕੋਲ ਖੜ੍ਹਾ ਨਾ, ਪਲਾਈ ਪਈ ਆ ਨਾ, ਸਾਨੂੰ ਪੀਸ ਚਾਹੀਦਾ ਵਿੱਚੋਂ 2 ਫੁੱਟ 16 ਚੋਂ।
ਜੀ। 16 ਚੋਂ। ਹਾਂ,
ਅਸੀਂ ਵੱਢ ਲਿਆ ਜਾ ਕੇ 16 ਫੁੱਟ ਚੋਂ, ਹੈ ਨਾ।
ਪੜ੍ਹ ਲਿਆ। ਹਾਂ,
ਅਤੇ ਉਹ ਜਿਹੜੇ 2-2 ਫੁੱਟ ਦਾ ਪੀਸ ਆ ਉਹਦਾ ਤਾਂ ਅਗਲਾ ਬਕੇਰ ਆ, ਬੇਕਾਰ ਆ ਨਾ। ਉਹ ਉਹਦੇ ਹਾਂ ਹਾਂ ਵੀ ਉਹ 2 ਫੁੱਟ ਦਾ ਨਹੀਂ ਚੱਕਿਆ।
ਉਹਦੇ ਮਨ ਨੂੰ ਸੱਟ ਵੱਜਦੀ ਵੀ ਦੋ ਪੀਸ ਨਹੀਂ ਚੱਕਿਆ, 2 ਫੁੱਟਾਂ ਦਾ।
ਹੁਣ ਕਈ ਵਾਰ ਕਈ ਹੁਣ ਜਿਹੜੇ ਇੱਥੇ ਹੁਣ ਸਾਡੇ ਨਾਲ ਨਿਆਣੇ ਕੰਮ ਕਰਦੇ ਆ, ਉਹ ਇਹ ਚੀਜ਼ਾਂ ਨਹੀਂ ਸੋਚਦੇ।
ਜੀ।
ਕਈ ਹਾਂ ਸੂਟ ਕਈ ਵਾਰ ਉਹ ਨਹੀਂ ਇਹ ਚੀਜ਼ਾਂ ਸੋਚਦੇ।
ਸਟੂਡੈਂਟ ਜਿਹੜੇ ਆ। ਹਾਂ,
ਉਹ ਸਾਨੂੰ ਕਹਿਣਾ, ਉਹ ਕਈ ਵਾਰ ਸਾਨੂੰ ਮਾਲਕ ਕਹਿ ਦਿੰਦੇ ਯਾਰ ਉਹ ਬੰਦਾ ਹੁਣ ਨਿਆਣਿਆਂ ਨੂੰ ਕਿੱਦਾਂ ਸਮਝਾਈਏ ਨਾ, ਪਰ ਇਹ ਚੀਜ਼ ਦਾ ਅਸਰ ਪੈਂਦਾ ਆ, ਹਰੇਕ ਦੇ ਅੰਦਰ ਪੈਂਦਾ।
ਅਸਰ ਪੈਂਦਾ ਮਾਰਕੀਟ ਆ।
ਯਾਰ ਮੈਂ ਹੁਣ ਕੋਈ ਚੀਜ਼ 'ਤੇ ਪੈਸੇ ਕੀਤੇ ਆ ਨਾ, ਮੈਂ ਤਾਂ ਕਹਿਣਾ ਵੀ ਇਹ 'ਚੋਂ ਬਚਣ।
ਹਾਂ, ਸਹੀ ਆ, ਬਚਤ ਚਾਹੁੰਦਾ, ਇਨਕਮ ਵੱਧ ਹੋਵੇ।
ਹਰੇਕ ਬੰਦਾ ਚਾਹੁੰਦਾ ਵੀ ਵਿੱਚੋਂ ਬਚਣ, ਬਾਅਦ 'ਚ ਜਦੋਂ ਉਹਦਾ ਐਂ ਕੋਈ ਵੱਧ ਮੇਰਾ ਵੀ ਇੰਨੇ ਪੈਸੇ ਨਾਲ ਸਰ ਜਾਵੇ।
ਠੀਕ ਆ।
ਹੂੰ ਹੂੰ
ਅਤੇ ਫਿਰ ਤੁਹਾਡੇ ਦੇਖਣ ਮੁਤਾਬਕ, ਤੁਹਾਡੇ ਦੱਸਣ ਮੁਤਾਬਕ ਇਹੀ ਆ ਵੀ ਮਾਲਕ ਇੱਥੇ ਜਿਹੜਾ ਆ ਉਹ ਮੰਨ ਲਓ ਕਹਿੰਦਾ ਜੱਕਦਾ ਨਹੀਂ ਹੈ।
ਹੂੰ ਨਹੀਂ ਨਹੀਂ ਜਗਦਾ ਇੱਥੇ ਕੋਈ।
ਅਤੇ ਅਗਲੀ ਗੱਲ ਇਹ ਕਰ ਲੈਂਦੇ ਹਾਂ ਵੀ ਜਿਵੇਂ ਅਸੀਂ ਦੇਖਦੇ ਹਾਂ ਉੱਥੇ ਵੀ ਤੁਸੀਂ ਹਰ ਥਾਂ ਜਿਹੜਾ ਆ ਇੱਥੋਂ ਜਿਹੜਾ ਪੈਸਾ ਭੇਜ ਦਿੰਦੇ ਆ, ਕੋਈ ਤੁਹਾਨੂੰ ਜੇ ਦੁਖੀ ਬੰਦਾ ਕਾਲ ਕਰਦਾ ਆ ਅਤੇ ਵੀ ਮੇਰਾ ਬਹੁਤ ਜ਼ਰੂਰਤ ਆ, ਮੇਰੀ ਮਦਦ ਕਰੋ।
ਹੂੰ ਹੂੰ
ਇੱਕ ਪਾਸੇ ਤੁਸੀਂ ਇੱਥੇ ਬਹੁਤ ਸਖਤ ਮਿਹਨਤ ਕਰਦੇ ਆ ਅਤੇ ਆਪਣੇ ਮੰਨ ਲਓ ਇਹ ਕਹਿ ਲਓ ਵੀ ਆਪਣੀ ਕਮਾਈ 'ਚੋਂ, ਬੱਚਿਆਂ ਦੇ ਹੱਕ 'ਚੋਂ ਜਦੋਂ ਪੈਸਾ ਉੱਥੇ ਭੇਜਦੇ ਆ ਅਤੇ ਬਈ ਉਸ ਵੇਲੇ ਤੁਹਾਡੇ ਮਨ ਨੂੰ ਕੀ ਹੁੰਦਾ?
ਹੂੰ ਰਾਜੂ ਪਤਾ ਕੀ ਆ, ਸਾਨੂੰ ਇੱਥੇ ਮਹਿਸੂਸ ਨਹੀਂ ਹੁੰਦਾ।
ਹਾਂ
ਸਾਨੂੰ ਇੱਥੇ ਮਹਿਸੂਸ, ਸਾਨੂੰ ਇੱਥੇ ਹੁਣ ਅਸੀਂ ਆ, ਹੁਣ ਸਾਡੀ ਜੋਬ ਆ, ਹੁਣ ਜੋਬ 'ਚੋਂ ਸਾਨੂੰ ਜੇ ਅਸੀਂ 50 ਦੀ ਜੋਬ ਫੜੀ ਆ, 20,000 25,000 ਫੜੀ ਆ ਨਾ।
ਹਾਂ ਜੀ।
ਹੁਣ ਜੋਬ 'ਚੋਂ ਸਾਨੂੰ ਇਹ ਹੁੰਦਾ ਕਈ ਮੈਂ ਤਾਂ ਇਹ ਸੋਚਦਾ ਹੁੰਦਾ, ਬਾਕੀ ਕਿਸੇ ਨਾ, ਮੈਂ ਤਾਂ ਇਹ ਸੋਚਦਾ ਵੀ ਜੇ ਉਹ ਜੋਬ ਦੇ ਵਿੱਚੋਂ ਸਾਨੂੰ ਨਾ, ਜੇ ਕੱਲ੍ਹ ਨੂੰ ਬੰਦਾ ਉਹ ਕਹਿ ਦੇਵੇ ਵੀ ਮੈਂ ਇੰਨੇ ਦੇਣੇ ਆ, ਸਬਰ ਆ,
ਮੰਨ ਲਓ ਕਹਿੰਦਾ ਵੀ ਮਨ ਨੂੰ ਯਕੀਨ ਆ ਵੀ ਚੱਲ ਠੀਕ ਆ।
ਹੈ ਨਾ, ਠੀਕ ਆ, ਹਜ਼ਾਰ ਘੱਟ ਦੇ ਤਾ ਦੇ ਦਿੱਤਾ ਨਾ, ਹੈ ਨਾ।
ਅੱਛਾ, ਸਹੀ ਆ। ਹਾਂ,
ਹੁਣ ਜੇ ਉਹੀ ਹਜ਼ਾਰ ਅਸੀਂ ਕਹਿ ਦਈਏ ਵੀ ਹੁਣ ਕਿਹਦੀ ਹੈਲਪ ਕਰਨੀ ਹੈ ਨਾ, ਅਸੀਂ ਉਹ ਕਹਿ ਦਈਏ ਵੀ ਇਹ ਤਾਂ ਜੋਬ 'ਚ ਸਾਨੂੰ ਇਹੀ, ਮੈਂ ਇਹੀ ਕਹਿਣਾ ਉਹ ਜੋਬ 'ਚੋਂ ਘੱਟ ਘੱਟ ਬਚੇ ਸਹੀ।
ਉਹਨੇ ਘੱਟ ਬਚੇ ਸੀ ਬਈ ਕਿਸੇ ਦਾ ਦੁੱਖ ਨਹੀਂ ਦੇਖ ਸਕਦੇ।
ਹਾਂ ਹਾਂ ਹਾਂ।
ਹੁਣ ਤੈਨੂੰ ਮੈਂ ਸਵੇਰੇ ਦਖਲ ਸਵੇਰੇ ਕਾਲ ਆਈ ਆ ਨਾ।
ਹਾਂ।
ਹਨਾ।
ਬਿਲਕੁਲ, ਤੁਸੀਂ ਦੱਸਿਆ ਵੀ ਕੋਈ ਕਾਲ ਆਈ ਆਪਣੇ ਪੇਂਡੂ, ਹਨਾ, ਵੀ ਉਹਨੇ ਦੁੱਖ ਦਰਦ ਦੱਸਿਆ, ਤੇ ਤੁਸੀਂ ਉਹਨਾਂ ਦੀ ਮਦਦ ਕਰਦੇ।
ਹਾਂ ਹਾਂ ਪੇਂਡੂ, ਹਾਂ। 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 ਹਾਂ।
ਤੇ ਬਿਲਕੁਲ ਇਹ ਸਰਬਜੀਤ ਸਿੰਘ, ਇਹ ਗੱਲ ਦੇਖਣ ਵਿੱਚ ਹੈ ਕਿ ਜਿੰਨਾ ਇੱਥੋਂ ਪੈਸਾ ਜਿਹੜਾ ਆ ਉਹ ਦੁਖੀ, ਮੰਨ ਲਓ ਪਹਿਲਾਂ ਵੀ ਲੋਕਾਂ ਨੂੰ ਹੈਲਪ ਹੁੰਦੀ ਆ।
ਹੈਲਪ ਹੁੰਦੀ ਆ।
ਉਹ ਬੇਸ਼ੱਕ ਉੱਥੇ ਵੀ ਜਿਹੜੇ ਕੋਈ ਕਰਨ ਯੋਗ ਆ ਉਹ ਕਰਦੇ ਆ, ਪਰ ਇੱਥੋਂ ਜ਼ਿਆਦਾ ਹੁੰਦੀ ਆ ਮਦਦ।
ਨਹੀਂ ਤੇ ਹਾਂ।
ਤੇ ਸਾਡੇ ਦੇਖਣ 'ਚ ਆ ਤੇ ਹਰ ਕੋਈ ਤੁਹਾਨੂੰ ਇੱਧਰ ਨੂੰ ਕਾਲ ਕਰ ਦਿੰਦਾ ਵੀ ਯਾਰ, ਮੰਨ ਲਓ ਆਪਣਾ ਫਲਾਨਾ ਬਿਮਾਰ ਆ, ਫਲਾਨੇ ਦੇ ਨਿਆਣਿਆਂ ਦਾ ਕੁਛ ਹੋਣ ਵਾਲਾ ਵੀ ਮਦਦ ਕਰ ਦਿਓ।
ਆਪਣਾ ਫਲਾਨਾ ਬਿਮਾਰ ਹਾਂ।
ਤੇ ਉਸ ਵੇਲੇ ਤੁਸੀਂ ਇਹੀ ਸੋਚਦੇ ਆ ਵੀ ਜੇ ਮਾਲਕ ਸਾਨੂੰ ਘੱਟ ਦੇ ਦੂਗਾ, ਉਦੋਂ ਵੀ ਸਬਰ ਹੈਗਾ ਹੀ ਆ ਵੀ ਚਲੋ ਕਿਸੇ ਦੀ ਮਦਦ ਕਰ ਦਿਓ।
ਤੈਨੂੰ ਹੁਣ ਮਾਲਕ ਦੀ ਦਾ ਕਰਦਾ, ਮੈਂ ਜਿੱਦਾਂ ਮੇਰੇ ਸੱਟ ਲੱਗ ਗਈ ਸੀਗੀ।
ਜੀ।
ਮੈਂ ਜਿੱਦਾਂ ਸਕ੍ਰੈਬਲ ਬਣਾਈ ਸੀਗੀ।
ਜੀ।
ਉਹ ਮੁੰਡੇ ਹੁਣ ਸਟੂਡੈਂਟ ਆ, ਬਾਅਦ ਨਹੀਂ ਲਿਸਨ ਕਰਦੇ।
ਜੀ।
ਹਨਾ, ਉਹ ਸਾਨੂੰ ਜਿੱਦਾਂ ਬਾਹਲੇ ਹੁੰਦਾ ਵੀ ਯਾਰ ਤੈਨੂੰ ਸਮਝਾਉਂਦੇ ਆ, ਤੂੰ ਸਿੱਖ ਲਾ।
ਅੱਛਾ।
ਹੁਣ ਕਈ ਸਟੂਡੈਂਟ ਆ ਕੇ ਤਾਂ ਉਹ ਸਿੱਖ ਲਿਆ। ਮੇਰੇ ਕੋਲ ਸ਼ਾਹਕੋਟ ਦੇ ਤਿੰਨ ਚਾਰ ਮੁੰਡੇ ਸੀ, ਉਹ ਸਿੱਖ ਗਏ ਆ। ਉਹ ਹੁਣ ਥੋੜ੍ਹੇ ਚਿਰ ਗਏ ਆ, ਚਲੋ ਉਹਨਾਂ ਦਾ ਪੱਕਾ ਪੁੱਕਾ ਹੁੰਦਾ ਨਹੀਂ ਮੇਰਾ, ਉੱਥੇ ਮੂਵ ਗਏ।
ਹਾਂ।
ਉਹ ਜਿੱਦਾਂ ਮਤਲਬ ਉਹ ਇੱਕ ਤਾਂ ਸਿੱਖ ਲੈਂਦੇ ਆ ਛੇਤੀ।
ਅੱਛਾ ਜੀ।
ਹਨਾ, ਇੱਕ ਨੂੰ ਸਾਨੂੰ ਉਹਨੂੰ ਜਿੰਨਾ ਮਰਜ਼ੀ ਸਮਝਾਈ ਚੱਲ, ਕਰੀ ਚੱਲ, ਉਹ ਨਹੀਂ ਆਪਣੇ ਸਿਰਫ ਘੰਟਿਆਂ ਦਾ ਮਤਲਬ ਰੱਖਣਾ।
ਅੱਛਾ।
ਹੁਣ ਸ਼ਾਹਕੋਟ ਦੀ ਬਾਜਵਾ ਮੁੰਡਾ ਸੀਗਾ।
ਜੀ।
ਹੋਰ ਵੀ ਕਈ ਆ, ਉਹਨੇ ਕਹਿਣਾ ਅੰਕਲ ਮੈਂ ਸਿੱਖਣਾ।
ਜੀ।
ਉਹਨੂੰ ਮੈਂ ਕਿਹਾ ਪਲਾਨ ਇੱਥੇ ਕੋਈ ਘੱਟ ਕਿਤੇ ਕਿਸੇ ਕੋਈ ਬੰਦਾ ਜਦੋਂ ਕੋਈ ਨਵਾਂ ਆਉਂਦਾ ਨਾ, ਉਹਨੂੰ ਪਰੇ ਹੀ ਰੱਖਦੇ, ਪਲਾਨ ਦੇ ਲਾਗੇ ਨਾ ਜਾਈਂ।
ਹਾਂ। ਅੱਛਾ ਜੀ।
ਹਨਾ, ਪਲਾਨ ਦੇ ਲਾਗੇ ਨਾ ਜਾਈਂ, ਕਿ ਉਹ ਪਲਾਨ ਦੇ ਲਾਗੇ ਚਲੇ ਗਿਆ, ਇਹ ਵੀ ਸਿੱਖ ਲੈਣਾ ਨੇ।
ਸਹੀ ਆ।
ਹਨਾ।
ਆ ਵੀ ਮੇਰੇ ਪੱਲੇ ਕੀ ਰਹੂ।
ਮੇਰੇ, ਹਾਂ, ਵੀ ਪੈਰ ਮੇਰੇ ਪੱਲੇ ਨਾ। ਫਿਰ ਇੱਦਾਂ ਕਰਕੇ ਉਹਨੂੰ ਮੇਰੀ ਆਦਤ ਜਿੱਦਾਂ ਵੀ ਪਹਿਲਾਂ ਪਲਾਨ ਪੜ੍ਹ। ਉਹ ਮੁੰਡੇ ਨੇ ਉਹ ਹਾਲੇ ਵੀ ਮਤਲਬ ਉਹ ਤਿੰਨ ਜਾਣੇ ਸੀਗੇ, ਸ਼ਾਹਕੋਟ ਦੇ ਸੀਗੇ।
ਜੀ।
ਉਹ ਤਿੰਨੇ ਜਾਣੇ ਵਧੀਆ ਸਿੱਖ ਕੇ ਸਿਰਫ ਉਹਨਾਂ ਨੂੰ ਮੈਂ ਕਹਿੰਦੇ ਅੰਕਲ ਤੂੰ ਸਾਨੂੰ ਵੀ ਭਾਜੀ ਘਰ ਫੜ ਦੇ ਸਾਨੂੰ ਵੀ ਘਰ ਅਸੀਂ ਦੇਣਾ, ਮੈਂ ਸੱਟ ਲੱਗੀ ਸੀਗੀ। ਉਹ ਸੀਗੇ ਜਿੱਦਾਂ ਉਹਨਾਂ ਕੋਲ ਕੰਮ ਹੈ ਨਹੀਂ ਸੀਗਾ।
ਜੀ।
ਉਹਨੇ ਫੀਸਾਂ ਭਰਨੀਆਂ ਸੀਗੀਆਂ।
ਠੀਕ ਆ।
ਕਹਿੰਦੇ ਭਾਜੀ ਤੁਹਾਨੂੰ ਕੰਮ ਫੜ ਦੇ ਵੀ ਤੂੰ ਘਰ ਵੀ ਘਰ ਅਸੀਂ ਦੇਣਾ। ਮੈਂ ਕਿਹਾ ਤੂੰ ਹਾਲੇ ਅਣਜਾਣ ਆ, ਚੱਲ ਮੈਂ ਕਿਹਾ ਮੈਂ ਤੈਨੂੰ ਸਮਝਾ ਦਿਆ ਕਰੂੰ ਇੱਥੇ, ਮੇਰੇ ਸੱਟ ਲੱਗੀ, ਮੈਂ ਤਾਂ ਉੱਠ ਨਹੀਂ ਸਕਦਾ ਨਾ।
ਅੱਛਾ ਜੀ।
ਉਹ ਕਰਦੇ ਕਰਦੇ ਮੁੰਡੇ ਦੀ ਸਿਰ 'ਤੇ ਆ, ਪਿੱਕਾ ਵੀ ਮੇਰਾ ਲੈ ਜਾਂਦਾ ਸੀ, ਚਲਾਉਂਦਾ ਵੀ ਉਹੀ ਸੀਗਾ।
ਅੱਛਾ ਜੀ।
ਉਹਦੀ ਮੈਂ ਹੈਲਪ ਕੀਤੀ। ਉਹ ਦਿਲਾ ਵੀ ਇੱਕ ਸਿੱਖਣ ਦੀ ਗੱਲ ਕਰਦਾ ਨਾ।
ਸਿੱਖਣ ਦੀ ਭਾਵਨਾ।
ਇੱਕ ਨੂੰ ਦੱਸੀ ਜਾਓ ਉੱਤੋਂ, ਜਦੋਂ ਸੱਟ ਦੀ ਗੱਲ ਕਰਦੇ, ਇੱਕ ਨੂੰ ਦੱਸੀ ਜਾਓ, ਉਹਦੇ ਫੇਰ ਨਹੀਂ ਖਾਣੇ ਪੈਣੇ।
ਅੱਛਾ ਜੀ।
ਹਨਾ, ਉਹ ਬੰਦੇ ਨੇ ਦਿਲਾ ਮੁੰਡੇ ਨੇ ਲੋੜ, ਹਾਂ।
ਲੋੜ।
ਲੋੜ ਕੀ ਉਹਦੀ ਦੇ ਲਾ ਵੀ ਅੱਜ ਵੀ ਉਹ ਤਿੰਨ ਜਾਣੇ ਸੀਗੇ ਨਾ।
ਜੀ।
ਉਹਨੇ ਕਹਿਣਾ, ਉਹ ਕੁਝ ਜਿੱਦਾਂ ਉਹਨੂੰ ਭਰਾ ਭਰੂ ਕਰਨਾ, ਕਹਿੰਦਾ ਯਾਰ ਅੰਕਲ ਮੈਨੂੰ 5000 ਦੀ ਫੀਸ ਚਾਹੀਦੀ ਆ।
ਜੀ।
ਮੈਂ ਤੈਨੂੰ ਕਟਾ ਦੂੰਗਾ। ਮੈਂ ਕਹਿਣਾ ਲੈ ਲਓ 5000।
ਅੱਛਾ, ਵੀ ਮੈਂ ਲੈ ਲਓ।
ਲੈ ਲਓ ਹੁਣ।
ਅਬ ਉਹਨਾਂ ਦਾ ਕੰਮ ਨਾ
ਉਹ ਕੰਮ ਨਾ ਰੁਕੇ। ਇੱਕ ਜਿੱਦਾਂ ਬੰਦੇ ਦੀ ਨੇਚਰ ਹੁੰਦੀ ਹੈ ਨਾ।
ਜੀ।
ਵੀ ਉਹ ਜਿੱਦਾਂ ਦੇ ਹੁਣ ਇਹੀ ਗੱਲ ਕਰਦੇ, ਬੰਦੇ ਬੰਦੇ 'ਤੇ ਵੀ ਬਹੁਤ ਡਿਪੈਂਡ ਆ।
ਬਹੁਤ।
ਹੈ ਨਾ, ਹਾਂ।
ਹਰੇਕ ਦਾ ਆਪਣਾ ਸੁਭਾਅ ਆ। ਕਿਸੇ ਨੂੰ ਕਿਸੇ ਦਾ ਦਰਦ ਆ, ਕਿਸੇ ਨੂੰ ਨਹੀਂ ਵੀ।
ਹਾਂ।
ਤੇ ਫਿਰ ਮੈਂ ਇਹ ਦੇਖਦਾ ਆ ਵੀ ਇੱਥੇ ਜਿਹੜੇ ਸਾਡੇ ਬਜ਼ੁਰਗ ਆ, ਉਹ ਪਰਿਵਾਰਾਂ ਦੇ ਵਿੱਚ ਉਹਨਾਂ ਦੀ ਬੜੀ ਆਪਣੇ ਧੀਆਂ ਪੁੱਤਾਂ ਨੂੰ ਹੈਲਪ ਆ। ਉਹ ਸਵੇਰੇ ਸ਼ਾਮ ਬੱਚੇ ਜਿਹੜੇ ਸਕੂਲੇ ਛੱਡਣ ਜਾਂਦੇ ਆ, ਲੈਣ ਜਾਂਦੇ ਆ ਜਾਂ ਹੋਰ ਕੋਈ।
ਇਹ ਜੋਬ ਜਦੋਂ ਜੋ ਦੂਜਾ ਬਹੁਤ ਵੱਡੀ ਜੋਬ ਹੈ ਇਹ।
ਅੱਛਾ ਜੀ।
ਪਰ ਇਹ ਜਿਹੜੇ ਜਿੱਦਾਂ ਆਪਾਂ ਕੋਈ ਸਮਝਦੇ ਨਹੀਂ ਹੈਗੇ।
ਹਾਂ।
ਜਿਹੜੇ ਉਹ ਮਾਂ ਪਿਓ ਦੀ ਜੋਬ ਹੈ ਨਾ ਇਹ, ਇਹ ਵੱਡੀ ਜੋਬ ਆ।
ਜੀ। ਜੀ।
ਇਹ ਮਾਂ ਪਿਓ ਤੋਂ ਬਿਨਾਂ ਇੱਥੇ ਜਿਹੜੇ ਹੁਣ ਆਏ ਆ, ਜਿਨ੍ਹਾਂ ਦੇ ਛੋਟੇ ਨਿਆਣੇ ਆ ਨਾ, ਉਹਨਾਂ ਨੂੰ ਬਹੁਤ ਵੱਡੀ ਹੈਲਪ ਆ।
ਅੱਛਾ ਜੀ।
ਮੈਂ ਤਾਂ ਕਹਿੰਦਾ ਜਿਹੜੇ ਇੱਥੇ ਜਿਹੜੇ ਉਹ ਬਜ਼ੁਰਗ ਆ ਨਾ, ਇਹ ਨਾ ਉਹ ਸੋਚਿਆ ਕਰਨ ਵੀ ਸਾਡੇ ਨਿਆਣੇ ਹੀ ਆ, ਸਕੂਲੋਂ ਲੈ ਆਂਦੇ, ਇੱਥੇ ਲੈ ਆਂਦੇ ਨਾ।
ਜੀ।
ਪਰ ਨਿਆਣਿਆਂ ਦੀ ਜੋਬ ਇੱਥੇ ਸਭ ਤੋਂ ਵੱਡੀ ਆ।
ਅਗਲੀ ਪੀੜ੍ਹੀ ਤਿਆਰ ਹੋ ਰਹੀ ਆ।
ਹਾਂ, ਉਹ ਉਹਨਾਂ ਦੀ ਉਹ ਇਹੀ ਸੋਚਦੇ ਵੀ ਚੱਲ ਸਕੂਲੋਂ ਲੈ ਆਂਦੇ, ਇੱਥੇ ਛੱਡ ਆਂਦੇ ਨਾ, ਇੱਥੋਂ ਲੈ ਆਂਦੇ, ਘਰ ਲੈ ਆਂਦੇ ਨਾ। ਸਾਡੇ ਦਿਲ 'ਚ ਆ ਗਿਆ ਵੀ ਚੱਲ ਇੱਥੇ ਬੈਠੀ ਮਾਂ ਨੇ ਸਾਂਭੀ ਆ।
ਸਾਂਭੀ।
ਪਰ ਨਿਆਣੇ ਸਾਂਭਣੇ ਔਖੇ ਆ, ਉਹ ਜੋਬ ਬਹੁਤ ਵੱਡੀ ਆ।
ਅਗਲੀ ਪੀੜ੍ਹੀ ਜਿਹੜੀ, ਉਹ ਮੰਨ ਲਓ ਉਹਨੂੰ ਸਮੇਂ ਦਾ ਹਾਣੀ ਬਣਾਉਣਾ,
ਹਾਂ, ਉਹਨੂੰ, ਹਾਂ, ਕਲਚਰ, ਹਾਂ, ਹਾਂ, ਉਹਨੂੰ ਕਲਚਰ।
ਆਪਣੇ ਕਲਚਰ ਉਹਨਾਂ ਬੱਚਿਆਂ ਨੂੰ ਮੰਨ ਲਓ ਸਿੱਖਿਆਵਾਂ ਦੇਣੀਆਂ, ਕਹਾਣੀਆਂ ਸੁਣਾਉਣੀਆਂ।
ਸਿੱਖਿਆਵਾਂ ਦੇਣੀਆਂ, ਹਾਂ। ਕਹਾਣੀਆਂ, ਹਾਂ।
ਉਹ ਇੱਕ ਸਕੂਲੀ ਵਿੱਦਿਆ ਹੋ ਗਈ, ਇੱਕ ਘਰੇਲੂ ਵਿੱਦਿਆ ਹੋ ਗਈ।
ਘਰੇਲੂ ਵਿੱਦਿਆ ਇੱਥੇ ਬਹੁਤ ਜ਼ਰੂਰੀ ਆ।
ਜ਼ਰੂਰੀ ਆ।
ਉੱਥੇ ਇੰਡੀਆ ਵਿੱਚ ਜਿੱਦਾਂ ਆਪਣੇ ਪਿੰਡਾਂ ਵਿੱਚ ਘਰੇਲੂ ਜਿੱਦਾਂ ਆਪਣੇ ਸਕੂਲਾਂ 'ਚ ਸਭ ਕੁਛ ਹੋਰ ਕਿਤੋਂ ਮਿਲ ਜਾਂਦੀ ਹੈ ਨਾ, ਪਰ ਇੱਥੇ ਦੇ ਨਿਆਣਿਆਂ ਨੂੰ ਘਰੇਲੂ ਮਿਲਦੀ ਨਹੀਂ ਹੈਗੀ।
ਮੁਸ਼ਕਲ, ਜਿਨ੍ਹਾਂ ਦੇ ਘਰਾਂ 'ਚ ਸਿਆਣੇ ਹਨ।
ਹਾਂ, ਜਿਨ੍ਹਾਂ ਦੇ ਘਰਾਂ ਵਿੱਚ ਨਹੀਂ।
ਇਹ ਤੁਹਾਨੂੰ ਵੀ ਇਸ ਗੱਲ ਦਾ ਘਾਟਾ ਪਿਆ?
ਸਾਨੂੰ
ਜਿੱਦਾਂ ਮਾਤਾ ਪਿਤਾ ਤੁਹਾਡੇ ਨਹੀਂ ਨਾਲ।
ਮੇਰੇ ਨਿਆਣੇ ਪੜ੍ਹੇ ਲਿਖੇ ਸਿਰਫ ਕੋਈ ਰਿਸ਼ਤੇਦਾਰ ਹੈ ਨਹੀਂ ਸੀ ਮੇਰੇ ਕੋਲ।
ਹਾਂ, ਤੁਹਾਨੂੰ ਮਹਿਸੂਸ ਹੁੰਦਾ ਵਾ।
ਹਾਂ, ਜਿੱਦਾਂ ਕੋਈ ਨਿਆਣਾ, ਪਰ ਇਹ ਹੈਗੀ ਆ ਹੁਣ ਇਹ ਕੁਦਰਤੀ ਰੱਬ ਵੱਲੋਂ ਆ ਨਾ।
ਜੀ।
ਪਰ ਹੁਣ ਜੋ ਕੋਈ ਵੀ ਆਉਂਦਾ ਆ ਹੈ ਨਾ, ਉਹਨਾਂ ਨੂੰ ਇਹ ਫੀਲ ਹੈਗੀ ਆ। ਮੈਂ ਕਹਿੰਦਾ ਵੀ ਜਿੱਦਾਂ ਇਹ ਇਕੱਲੇ ਪਲੇ ਆ।
ਜੀ।
ਹੈ ਨਾ, ਇਹ ਸੀਗਾ ਵੀ ਇਹਨੀ ਕਦੀ ਕੋਈ ਆ ਗਿਆ, ਇਹਨੇ ਕਦੀ ਕਿਸੇ ਨਾਲ ਬੋਲਣਾ ਨਹੀਂ, ਇਹਨੇ ਕਦੀ ਕਿਸੇ ਨਾਲ ਬੁਲਾਉਣਾ ਨਹੀਂ। ਕੋਈ ਰਿਸ਼ਤੇਦਾਰ ਆ ਗਿਆ, ਹੁਣ ਜਿੱਦਾਂ ਭੂਆ ਆਉਂਦੀਆਂ ਇਹਨਾਂ ਦੀਆਂ, ਹੈ ਨਾ, ਉਹਨਾਂ ਦਾ ਤਾਇਆ ਆਉਂਦਾ, ਚਾਚਾ ਆਉਂਦਾ, ਉਹ ਸਾਰੇ ਹੁਣ ਜਿੱਦਾਂ ਕਹਿੰਦੇ ਵੀ ਉਹ ਆ ਕੇ
ਜੀ। ਪਤਾ ਲੱਗਦਾ ਕਿਹੜੇ ਰਿਸ਼ਤੇ ਆ।
ਹਾਂ, ਕਿਹੜੇ ਰਿਸ਼ਤੇ ਆਉਂਦੇ, ਬੋਲਦੇ ਆ, ਬੁਲਾਉਂਦੇ ਆ।
ਬੁਲਾਉਂਦੇ ਆ।
ਕਿਉਂ ਤਾਂ ਸਾਨੂੰ ਇਹ ਸੀਗਾ ਵੀ ਇਹ ਪਲੇ ਤਾਂ ਇਕੱਲੇ ਆ।
ਹਾਂ।
ਨਾ ਭੂਆ 'ਚ ਪਲੇ ਆ, ਨਾ ਤਾਏ 'ਚ ਪਲੇ ਆ, ਹੈ ਨਾ, ਉਦੋਂ ਕੋਈ ਨਹੀਂ ਸੀਗਾ।
ਇਹ ਆਪਾਂ ਨੂੰ ਉੱਥੇ ਘਰ 'ਚ ਹੀ ਸਭ ਕੁਝ ਮਿਲਦਾ।
ਹਾਂ, ਆਪਾਂ ਨੂੰ ਤਾਂ ਘਰ 'ਚ ਹੀ ਮਿਲਦਾ ਸੀਗਾ। ਇਹ ਇਹਨਾਂ ਨੂੰ ਚਲੋ ਪਰਮਾਤਮਾ ਦੀ ਹੈ ਕਿ ਜਿੱਦਾਂ ਮਿਹਰ ਹੈ ਨਾ।
ਚਲੋ ਹੁਣ ਮੰਨ ਲਓ ਕਹਿਣ ਦਾ ਵੀ ਜਿਹੜੀ ਤੁਹਾਨੂੰ ਪਤਾ ਉਹਨਾਂ ਨੂੰ ਨਹੀਂ ਪਤਾ।
ਉਹਨਾਂ ਨੇ, ਹਾਂ, ਉਹਨਾਂ ਤਾਂ ਹੁਣ ਪਤਾ ਲੱਗਾ ਵੀ ਤਾਇਆ ਕੌਣ ਆ, ਹਨਾ।
ਹਾਂ।
ਚਲੋ ਗੱਲਾਂ ਇੰਡੀਆ ਗੱਲਾਂ ਗੱਲਾਂ ਤਾਂ ਹਾਂ, ਤਾਂ ਇੱਥੇ ਕੌਣ ਆ, ਭੂਆ ਕੌਣ ਆ।
ਤਾਇਆ ਇੱਥੇ ਆਇਆ ਤਾਂ ਪਤਾ ਲੱਗਾ। ਇੱਥੇ ਤਾਂ ਅੰਕਲ ਆਂਟੀ ਆ।
ਹਾਂ, ਅੰਕਲ ਆਂਟੀ, ਹਾਂ। ਹੁਣ ਜਿੱਦਾਂ ਹੌਲੀ ਹੌਲੀ ਪਤਾ ਲੱਗ ਜਾਂਦਾ ਬੰਦੇ ਨੂੰ ਨਾ ਵੀ ਜਦੋਂ ਹੁਣ ਵਿਚਰਦੇ ਆ।
ਇਹ ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।